ਅੱਜ ਦਾ ਦਿਨ ਬੜਾ ਸੁਲੱਖਣਾ ਸੀ ਜੀ ਤੇ ਮਸਾਂ ਮਸਾਂ ਇਹ ਦਿਨ ਆਇਆ ਸੀ, ਕਿਉਂਕਿ ਅੱਜ ਰੱਖਣਾ ਸੀ ਜੀ ਨੀਂਹ ਪੱਥਰ ਘਰ ਦਾ, ਕਿਉਂਕਿ ਇੱਥੇ ਮਕਾਨ ਬਣਾਉਣਾ ਸੀਗਾ ਤੇ ਅਰਦਾਸ ਕਰਾਉਣੀ ਸਭ ਤੋਂ ਵੱਧ ਜ਼ਰੂਰੀ ਸੀ। ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਬਾਬਾ ਜੀ ਨੂੰ ਲੈ ਕੇ ਅਰਦਾਸ ਕਰਾਈਏ, ਕਿਉਂਕਿ ਕੋਈ ਵੀ ਸ਼ੁਭ ਕਰਨ ਕੰਮ ਕਰਨਾ ਹੋਵੇ ਤਾਂ ਅਰਦਾਸ ਬਹੁਤ ਜ਼ਰੂਰੀ ਹੁੰਦੀ ਹੈ ਜੀ। ਤੇ ਫਟਾਫਟ ਗੁਰਦੁਆਰਾ ਸਾਹਿਬ ਗਏ ਤੇ ਬਾਬਾ ਜੀ ਨੂੰ ਲੈ ਆਏ ਸੀਗੇ। ਤੇ ਜਦੋਂ ਅਰਦਾਸ ਹੋਈ ਜੀ, ਉਦੋਂ ਪੂਰੀ ਇਕਾਗਰਤਾ ਨਾਲ ਸਾਰੇ ਮਤਲਬ ਇਕਜੁੱਟ ਹੋ ਕੇ ਅਰਦਾਸ ਕਰੀ ਸੀ ਤੇ ਉਹ ਵੀਡੀਓ ਤਾਂ ਸਾਥੋਂ ਸ਼ੂਟ ਹੋਈ ਨਹੀਂ। ਤੇ ਬਾਅਦ ਵਿੱਚ ਜਦੋਂ ਜਿਹੜੀ ਸਾਰੀ ਵੀਡੀਓ ਜੀ ਉਹ ਮਤਲਬ ਆਪਾਂ ਸ਼ੂਟ ਕੀਤੀ, ਅਰਦਾਸ ਤੋਂ ਬਾਅਦ ਸਾਰਿਆਂ ਨੂੰ ਲੰਗਰ ਛਕਾਇਆ ਸੀ ਚਾਹ ਦੇ ਨਾਲ ਮਦਾਨਾ, ਤੇ ਜਿਹੜਾ ਆਪਾਂ ਪ੍ਰਸ਼ਾਦ ਬਣਾਇਆ ਸੀ ਉਹ ਸਾਰਿਆਂ ਨੇ ਖਾ ਲਿਆ ਸੀ ਜੀ। ਤੇ ਬਾਅਦ ਵਿੱਚ ਇਹਨਾਂ ਨੇ ਵੀਡੀਓ ਸ਼ੂਟ ਕਰੀ। ਤੇ ਇੱਥੇ ਜੀ ਜਿਹੜੀਆਂ ਇੱਟਾਂ ਹੁੰਦੀਆਂ ਨੇ ਉਹਨਾਂ ਨੂੰ ਖੰਮਣੀ ਬੰਨ੍ਹ ਲਿਆ ਸੀ, ਵਿੱਚ ਚੌਲ ਸੀਗੇ ਤੇ ਗੁੜ ਸੀ, ਤੇਲ ਸੀਗਾ ਤੇ ਪੈਸੇ ਜਿਹੜੇ ਮਤਲਬ ਨਿਉ 'ਚ ਰੱਖਦੇ ਹੁੰਦੇ ਨੇ। ਤੁਹਾਡੇ ਕੀ ਕੀ ਰਸਮਾਂ ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਇੱਥੇ ਮਿਸਤਰੀ ਸਾਹਿਬ ਲੱਗੇ ਹੋਏ ਸੀ ਜੀ ਸਾਰੀ ਜਿਹੜੀ ਚਿਣਾਈ ਕਰਨ, ਤੇ ਬਾਬਾ ਜੀ ਨੂੰ ਵੀ, ਬਾਬਾ ਜੀ ਵੀ ਚਾਹ ਦਾ ਲੰਗਰ ਛਕ ਰਹੇ ਸੀ ਜੀ।
ਹਾਂਜੀ, ਤੇ ਮੈਂ ਦੋਸਤੋ ਬਾਬੇ ਨਾਲ ਗੱਲਾਂ ਮਾਰ ਰਹੀ, ਬਾਬਾ ਜੀ ਕਹਿੰਦੇ ਵੀ ਤੁਹਾਡੇ ਸਪੀਕਰ ਦੀ ਆਵਾਜ਼ ਪਹੁੰਚ ਜਾਂਦੀ ਆ, ਕਿਉਂਕਿ ਆਪਣੇ ਘਰ ਥੋੜ੍ਹੇ ਜਿਹੇ ਗੁਰਦੁਆਰਾ ਸਾਹਿਬ ਤੋਂ ਕਾਫੀ ਦੂਰ ਨੇ ਅਤੇ ਸਪੀਕਰ ਦੀ ਆਵਾਜ਼ ਆਉਂਦੀ ਨਹੀਂ ਦੋਸਤੋ, ਘੱਟ ਆਉਂਦੀ ਆ। ਅਤੇ ਉਹਦੇ ਰਿਲੇਟਡ ਬਾਅਦ ਗੱਲਾਂ ਬਾਤਾਂ ਕਰੀ ਜਾਂਦੇ, ਮੈਂ ਕਿਹਾ ਬਾਬਾ ਘੱਟ ਹੀ ਆਉਂਦੀ ਆ ਸਾਡੇ ਤਾਂ ਆਵਾਜ਼। ਅਤੇ ਉਸ ਤੋਂ ਬਾਅਦ ਫਿਰ ਬਾਬਾ ਜੀ ਆਪਣੇ ਕਥਾ ਕੀਰਤਨ ਵੀ ਕਰਦੇ ਨੇ ਜੀ।
ਹਾਂਜੀ, ਬਹੁਤ ਸੋਹਣਾ ਕਥਾ ਕੀਰਤਨ ਕਰਦੇ ਨੇ ਜੀ, ਨਵੇਂ ਆਏ ਹੋਏ ਨੇ ਜੀ ਬਾਬਾ ਜੀ ਇਹ ਗੁਰਦੁਆਰਾ ਸਾਹਿਬ ਵਿੱਚ।
ਅਤੇ
ਤੇ ਸਾਰਿਆਂ ਨੇ ਚਾਹ ਦਾ ਲੰਗਰ ਛਕ ਲਿਆ ਸੀ ਜੀ ਤੇ ਆਪਾਂ ਵੀ ਸਾਰਾ ਸਮਾਨ ਰੈਡੀ ਕਰਕੇ ਸਾਰੇ ਕੰਮ ਨਿਪਟਾ ਲਏ ਸੀ ਜੀ ਘਰ ਦੇ। ਤੇ ਬਾਬਾ ਜੀ ਕਹਿੰਦੇ ਸੀ ਗੁਰਦੁਆਰਾ ਸਾਹਿਬ ਸਾਡੇ ਆਓ ਜੀ, ਤੇ ਗੁਰਦੁਆਰਾ ਸਾਹਿਬ ਚਲੇ ਗਏ ਸੀ ਕਿਉਂਕਿ ਕਾਫੀ ਦੂਰ ਰਹਿ ਜਾਂਦਾ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਸਾਡਾ ਬਹੁਤ ਸੋਹਣਾ ਬਣਿਆ ਹੋਇਆ ਜੀ, ਕਰਮਸਰ ਸਾਹਿਬ ਸੁਖਲੱਦੀ ਵਿੱਚ।
ਹਾਂਜੀ, ਅਤੇ ਉਸ ਤੋਂ ਬਾਅਦ ਬਾਬਾ ਜੀ ਤੋਂ ਲਈ ਇਜਾਜ਼ਤ ਜੀ, ਫਤਿਹ ਬੁਲਾ ਕੇ ਅਤੇ ਫਿਰ ਮੈਂ ਆ ਗਿਆ ਜੀ ਘਰ ਵਾਪਸ, ਕਿਉਂਕਿ ਮਿਸਤਰੀ ਨੂੰ ਲੈ ਕੇ ਜਾਣਾ ਸੀ ਜੀ ਰਾਮੇ ਅਤੇ ਸੀਮੈਂਟ ਬਜਰੀ ਅਤੇ ਹੋਰ ਲੱਲਾ ਪੱਲਾ ਲੈ ਕੇ ਆਉਣਾ ਸੀ। ਇੱਥੇ ਮੈਂ ਬਈ ਮਿਸਤਰੀ ਨੂੰ ਕਹਿ ਰਿਹਾ ਸੀ, ਮੈਂ ਆਪਣੇ ਦੋਸਤਾਂ ਨੂੰ ਸਾਰਿਆਂ ਨੂੰ ਕਰਦੇ ਬਾਏ ਕਰਦੇ। ਅਤੇ ਫਿਰ ਅਸੀਂ ਰਾਮੇ ਜੀ ਜੋ ਵੀ ਸਰਗਾ ਵਗੈਰਾ ਲੈਣਾ ਸੀਗਾ ਉਹ ਲੈ ਕੇ ਅਸੀਂ ਆ ਗਏ ਸੀ। ਅਤੇ ਮੈਂ ਇਹਨੂੰ ਬਾਈ ਨੂੰ ਪੁੱਛ ਰਿਹਾ ਸੀਗਾ, ਮੈਂ ਕਿਹਾ ਵੀ ਦੱਸ ਬਾਈ ਸਮਾਨ ਵਗੈਰਾ ਪੂਰਾ, ਹੁਣ ਕੋਈ ਹੋਰ ਘਾਟ ਵਾਧ ਤਾਂ ਨਹੀਂ ਆਉਂਦਾ? ਬਸ ਬਹੁਤ ਆ ਬਾਈ। ਅਤੇ ਖਰਚਾ ਪਹਿਲੀ ਸਮਾਨ 'ਤੇ, ਕਿਉਂਕਿ ਰੋਣੇ ਥੋੜ੍ਹੇ ਥੋੜ੍ਹੇ ਸਮਾਨ 'ਤੇ ਬਹੁਤ ਖਰਚਾ ਹੋ ਜਾਂਦਾ।
ਹਾਂਜੀ, ਘਰ ਆਏ ਤਾਂ ਇੱਥੇ ਬਸ ਡੈਵੀ ਤੋਂ ਪਤਾ ਲੱਗ ਗਿਆ ਮਿੱਟੀ ਸਿੱਟੀ ਪਈ ਆ, ਤੇ ਜਿਉਂ ਲੱਗਿਆ ਸੀ ਨਾ ਸਵੇਰ ਦਾ ਬਸ ਇਸੇ ਤੇ ਲੋਟਣੀਆਂ ਲਾਉਣ, ਕਿਉਂਕਿ ਬੱਚਿਆਂ ਨੂੰ ਤਾਂ ਹੁੰਦਾ ਹੀ ਆ ਸਾਰਾ, ਬਸ ਕੱਪੜੇ ਲਵੇੜ ਪਟਕਾ ਲਾ, ਬਸ ਇੱਥੇ ਮਿੱਟੀ 'ਤੇ ਹੀ ਖੇਡੀ ਗਿਆ ਸਾਰਾ ਦਿਨ, ਸਾਰੀਆਂ ਖੇਡਾਂ ਚੱਕ ਲਿਆਂਦੀਆਂ, ਕਿਉਂਕਿ ਬੱਚਿਆਂ ਨੂੰ ਮਿੱਟੀ ਦਾ ਬਹੁਤ ਹੁੰਦਾ। ਜਦੋਂ ਵੀ ਕਈ ਵਾਰ ਆਪਣੀ ਟਰਾਲੀ ਲੈ ਆਉਂਦੇ ਸੀ ਮਿੱਟੀ ਦੀ ਤਾਂ ਬਸ ਇਹਨੇ ਉੱਥੇ ਹੀ ਖੇਡਣਾ ਹੁੰਦਾ ਸੀਗਾ। ਸੋ ਵਧੀਆ ਚੀਜ਼ ਆ ਜੀ, ਮਿੱਟੀ ਨਾਲ ਬੱਚਾ ਖੇਡਦਾ ਗਾ।
ਮਿੱਟੀ ਨਾਲ ਜੁੜਿਆ ਰਹਿੰਦਾ ਰਮਨ, ਸਹੀ ਗੱਲ ਆ ਨਾ। ਤੇ ਮੈਨੂੰ ਕਹਿ ਰਿਹਾ ਕਿ ਆ ਜਾ ਕੇ ਆਪਾਂ ਦੋਨੇ ਚੜਾਈਏ ਅੱਗੇ ਗੱਡੀਆਂ ਨੂੰ ਤਾਂ, ਹਾਂ ਆਫ ਰੋਡਿੰਗ ਕਰਕੇ ਅੱਗੇ ਦੇਣੇ ਆ, ਕਿਹੜਾ ਪਹਿਲਾਂ ਚੜਾਊਗਾ ਢੇਰੀ 'ਤੇ ਲੋਡ ਕਰਕੇ।
ਹਾਂਜੀ। ਹਾਂਜੀ।
ਦੋਸਤੋ ਡੈਵੀ ਵੀ ਖੇਡੀ ਜਾਂਦਾ ਸੀ। ਬਾਕੀ ਜ਼ਰੂਰੀ ਹੈ ਜੀ ਮਿੱਟੀ 'ਚ ਖੇਡਣਾ ਬੱਚਿਆਂ ਦਾ, ਅਤੇ ਨਾਲੇ ਮਿੱਟੀ ਨਾਲ ਜੁੜੇ ਰਹਿੰਦੇ ਆ ਜੀ, ਵਧੀਆ ਹੈ ਨਾ।
ਹਾਂਜੀ।
ਅਤੇ ਉਸ ਤੋਂ ਬਾਅਦ ਫਿਰ ਦੋਸਤੋ
ਸ਼ਾਮ ਦਾ ਟਾਈਮ ਹੋ ਗਿਆ ਸੀ, ਚਾਹ ਪਾਣੀ ਆਪਾਂ ਬਣਾ ਲਿਆ ਸੀਗਾ। ਸੋ ਸਾਰਿਆਂ ਨੇ ਵਧੀਆ ਚਾਹ ਪਾਣੀ ਪੀਤਾ ਜੀ, ਕਿਉਂਕਿ ਜਦੋਂ ਕੰਮ ਕਰਦੇ ਉਦੋਂ ਚਾਹ ਦੀ ਤਾਂ ਬਹੁਤ ਐਂ ਹੁੰਦਾ ਵੀ ਚਾਹ ਪੀਏ ਚਾਹ ਪੀਏ, ਫਿਰ ਆਪਾਂ ਚਾਹ ਬਣਾ ਕੇ ਫੜਾਤੀ ਸੀ ਜੀ, ਸਾਰਿਆਂ ਨੇ ਚਾਹ ਪੀਤੀ।
ਹੂੰ
ਤੇ ਉਸ ਤੋਂ ਬਾਅਦ ਸ਼ਾਮ ਦਾ ਹੋ ਗਿਆ ਸੀ ਜੀ ਟਾਈਮ, ਤੇ ਇਹਨਾਂ ਨੇ ਜਿੰਮ 'ਤੇ ਵੀ ਜਾਣਾ ਸੀਗਾ।
ਹਾਂਜੀ, ਫਿਰ ਮੈਂ ਦੋਸਤੋ ਜਿੰਮ ਚਲਾ ਗਿਆ ਜੀ। ਜਿੰਮ ਜਾ ਕੇ ਤੇ ਫਿਰ ਮਾੜੀ ਮੋਟੀ ਐਕਸਰਸਾਈਜ਼ ਲਾਈ, ਐਕਸਰਸਾਈਜ਼ ਲਾ ਕੇ ਮਾੜੀ ਮੋਟੀ ਕਰਕੇ ਕਸਰਤ ਤੇ ਫਿਰ ਘਰ ਆ ਗਏ ਜੀ। ਘਰ ਆ ਕੇ ਰਮਨ ਨੇ ਆਹ ਲਾਲ ਜਿਹਾ ਬਣਾ ਕੇ ਦਿੱਤਾ ਮੈਨੂੰ ਸਲਾਦ ਜਿਹਾ, ਪਤਾ ਨਹੀਂ ਕੀ ਸੀ ਸਿਸਟਮ ਇਹ।
ਇਹ ਸੀਗਾ ਜੀ ਬੀਟ ਰੂਟ ਸੈਲਡ, ਇਹ ਵੀ ਬਹੁਤ ਹੈਲਦੀ ਹੁੰਦਾ ਜੀ। ਹੁਣ ਜਿਵੇਂ ਕਿ ਦਹੀਂ ਪਈ ਸੀਗੀ ਅਤੇ ਥੋੜ੍ਹੀਆਂ ਜਿਹੀਆਂ ਪਈਆਂ ਸੀ ਚੁਕੰਦਰ, ਮੈਂ ਕਿਹਾ ਚਲੋ ਜੀ ਇਹੀ ਬਣਾ ਕੇ ਦਿੰਦੀ ਹਾਂ। ਸੋ ਟੇਸਟੀ ਵੀ ਬਹੁਤ ਬਣਿਆ ਸੀਗਾ ਅਤੇ ਹੈਲਦੀ ਵੀ ਬਹੁਤ ਹੁੰਦਾ, weight loss ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ ਇਹ। ਸੋ ਮੈਂ ਕਿਹਾ ਚਲੋ ਜੀ ਬਣਾ ਕੇ ਖਵਾ ਦਿੰਦੇ, ਕਿਉਂਕਿ ਫਿਰ ਤਾਂ ਖਰਾਬ ਹੀ ਹੋ ਜਾਣੀ ਚੁਕੰਦਰਾਂ। ਪਰੌਂਠੇ ਪਰੌਂਠੇ ਆਪਾਂ ਵੀ ਬਣਾ ਲਏ ਸੀਗੇ ਅਤੇ ਇੱਧਰ ਇਹਨਾਂ ਦੀ ਡਾਈਟ ਵੀ ਆਪਾਂ ਲੈ ਆਂਦੀ ਸੀ। ਦੋਸਤੋ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਬਾਏ ਦੋਸਤੋ।